ਹਾਂਜੀ, ਡਰੰਮ ਦੇ ਵਿੱਚ ਆਟਾ ਪਾਉਣ ਤੋਂ ਪਹਿਲਾਂ ਆਹ ਇੱਕ ਚੀਜ਼ ਪਾ ਦਿਓ ਡਰੰਮ 'ਚ, ਫਿਰ ਦੇਖਿਓ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। My life channel ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਹਾਂ ਕਿ ਸਭ ਹੀ ਠੀਕ ਠਾਕ ਹੋਵੋਗੇ। ਅੱਜ ਦੀ ਆਪਣੀ ਵੀਡੀਓ ਦਾ ਟੌਪਿਕ ਆ ਆਟੇ ਦੀ ਸੰਭਾਲ। ਇਸ ਲਈ ਆਪਾਂ ਨੇ ਕਿਵੇਂ ਆਟਾ ਪਾਉਣਾ, ਉਹਦੇ ਲਈ ਆਪਾਂ ਨੇ ਸਭ ਤੋਂ ਪਹਿਲਾਂ ਆਪਣੇ ਡਰੰਮ ਨੂੰ ਧੋ ਕੇ ਸੁਕਾ ਲਿਆ। ਸੁਕਾਉਣ ਤੋਂ ਬਾਅਦ ਆਪਾਂ ਨੇ ਹੁਣ ਇਹਦੇ ਵਿੱਚ ਆਟਾ ਪਾਉਣਾ। ਉਹਦੇ ਲਈ ਆਪਾਂ ਨੇ ਨਿੰਮ ਦੇ ਪੱਤੇ ਸੀਗੇ, ਜਿਨ੍ਹਾਂ ਨੂੰ ਆਪਾਂ ਧੁੱਪ 'ਚ ਸੁਕਾ ਲਿਆ, ਅਤੇ ਇਹਨਾਂ ਪੱਤਿਆਂ ਨੂੰ ਹੁਣ ਆਪਾਂ ਸੂਤੀ ਕੱਪੜੇ ਦੇ ਵਿੱਚ ਬੰਨ੍ਹ ਕੇ ਗੱਠ ਦੇ ਲਵਾਂਗੇ। ਜੇਕਰ ਚੈਨਲ 'ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਐਵੇਂ ਆਪਾਂ ਗੱਠ ਦੇ ਕੇ ਕੱਪੜੇ ਦੇ ਵਿੱਚ ਰੱਖ ਕੇ ਇਹਨੂੰ ਇਹ ਆਪਾਂ ਆਪਣੇ ਜਿਵੇਂ ਜਿਵੇਂ ਆਟਾ ਪਾਉਂਦਾ ਜਾਵਾਂਗੇ ਡਰੰਮ ਦੇ ਵਿੱਚ, ਨਾਲ ਹੀ 3 ਤੋਂ 4 ਆਪਾਂ ਇਹ ਵਿੱਚ ਪਾ ਦੇਵਾਂਗੇ। ਲਓ ਜੀ, ਆਪਾਂ ਆਪਣਾ ਆਟਾ ਪਾਉਣਾ ਸ਼ੁਰੂ ਕਰਦੇ ਹਾਂ। ਤਾਂ ਆਪਾਂ ਪਹਿਲਾਂ ਇੱਕ ਵਿੱਚ ਸੁੱਟ ਦਿੱਤੀ, ਹੁਣ ਆਪਾਂ ਆਟਾ ਪਾਉਂਦੇ ਜਾਵਾਂਗੇ ਅਤੇ ਨਾਲ ਹੀ ਆਪਾਂ ਇਹਨੂੰ ਵਿੱਚ ਸਿੱਟਦੇ ਜਾਵਾਂਗੇ। ਇਸ ਤਰ੍ਹਾਂ ਦੇ ਨਾਲ ਆਪਣੇ ਆਟੇ ਦੇ ਵਿੱਚ ਗਰਮੀ ਦੇ ਕਾਰਨ ਕੋਈ ਸੁੰਡੀ ਜਾਂ ਸੁਸਰੀ ਪੈਦਾ ਨਹੀਂ ਹੋਊਗੀ, ਕਿਉਂਕਿ ਨਿੰਮ ਕੜਵਾ ਹੁੰਦਾ, ਇਸ ਲਈ ਇਹ ਬਹੁਤ ਹੀ ਫਾਇਦੇਮੰਦ ਰਹਿੰਦਾ। ਜੇਕਰ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਪਲੀਜ਼ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਿਓ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ।